ਦੱਸਿਆ ਕਿ ਪੰਜਾਬ ਦੇ ਵਿੱਚ ਇੱਕ ਬੜਾ ਇਤਿਹਾਸਕ ਯੁੱਧ ਲੜਿਆ ਜਾ ਰਿਹਾ। ਮੇਰਾ ਖਿਆਲ ਕਿ ਸਾਡੇ ਦੇਸ਼ ਦੇ ਇਤਿਹਾਸ ਦੇ ਵਿੱਚ ਜਾਂ ਦੁਨੀਆ ਦੇ ਇਤਿਹਾਸ ਦੇ ਵਿੱਚ ਐਡਾ ਵੱਡਾ ਯੁੱਧ ਨਸ਼ਿਆਂ ਵਿਰੁੱਧ ਅੱਜ ਤੱਕ ਨਹੀਂ ਲੜਿਆ ਗਿਆ। ਸੋ ਇੱਕ ਬਹੁਤ ਹੀ ਇਤਿਹਾਸਕ ਲੜਾਈ ਹੈ ਔਰ ਇਸ ਇਤਿਹਾਸਕ ਲੜਾਈ, ਇਹ ਜਿਹੜੀ ਇਤਿਹਾਸਕ ਲੜਾਈ ਹੈ, ਇਸ ਦਾ ਸਿਹਰਾ ਸਾਡੇ ਰਾਸ਼ਟਰੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਾਂਦਾ ਹੈ, ਜਿਨ੍ਹਾਂ ਨੇ ਬੜੇ ਦ੍ਰਿੜ ਸੰਕਲਪ ਦੇ ਨਾਲ ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੋਇਆ। ਔਰ ਮੈਨੂੰ ਇਹ ਦੱਸਦੇ ਹੋਏ ਇੱਥੇ ਖੁਸ਼ੀ ਹੋ ਰਹੀ ਹੈ ਔਰ ਮੈਂ ਪੰਜਾਬ ਪੁਲਿਸ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਇਸ ਢਾਈ ਮਹੀਨੇ ਦੀ ਲੜਾਈ ਦੇ ਵਿੱਚ ਦਸ ਹਜ਼ਾਰ ਤੋਂ ਜ਼ਿਆਦਾ ਨਸ਼ਾ ਵੇਚਣ ਵਾਲੇ ਤਸਕਰ ਜਿਹੜੇ ਆ, ਉਹਨਾਂ ਨੂੰ ਨੱਥ ਪਾਈ ਜਾ ਚੁੱਕੀ ਹੈ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਚੁੱਕਾ ਹੈ। ਦਸ ਕਰੋੜ ਤੋਂ ਜ਼ਿਆਦਾ ਦੀ ਡਰੱਗ ਮਨੀ ਬਰਾਮਦ ਕੀਤੀ ਜਾ ਚੁੱਕੀ ਹੈ, ਡਰੱਗਸ ਬਰਾਮਦ ਕੀਤੀਆਂ ਜਾ ਰਹੀਆਂ। ਸੋ ਇਸ ਢਾਈ ਮਹੀਨੇ ਤੋਂ ਬਾਅਦ ਸਰਕਾਰ ਨੇ ਇੱਕ ਫੈਸਲਾ ਕੀਤਾ ਕਿ ਅਸੀਂ ਜਿਹੜਾ ਸਭ ਤੋਂ ਪਹਿਲਾ ਅਟੈਕ ਸੀ, ਕਿਉਂਕਿ ਇਹ ਆਰਮੀ ਦਾ ਸਭ ਤੋਂ ਜਿਹੜਾ ਸਾਡਾ ਅਗਲਾ ਵਿੰਗ ਹੈ, ਪੁਲਿਸ ਨੇ ਬਹੁਤ ਵੱਡਾ ਕੰਮ ਕੀਤਾ, ਪੁਲਿਸ ਨੇ ਲੋਕਾਂ ਦਾ ਵਿਸ਼ਵਾਸ ਜਿੱਤਿਆ। ਹੁਣ ਜਿਹੜੀ ਅਗਲੀ ਲੜਾਈ ਹੈ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਗਲੀ ਲੜਾਈ ਦੇ ਤਹਿਤ ਅੱਜ ਸਾਡੇ ਇਸ ਨਗਰ ਵਿਖੇ, ਅੱਜ ਇਸ ਨਗਰ ਵਿਖੇ ਉਚੇਚੇ ਤੌਰ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ, ਕੇਜਰੀਵਾਲ ਜੀ ਇਸ ਨਗਰ ਜਲਾਲਪੁਰ ਵਿਖੇ ਆਏ ਔਰ ਜਿਸ ਦੇ ਵਿੱਚ ਅੱਜ ਇੱਕ ਬੜੀ ਵੱਡੀ ਯਾਤਰਾ ਦਾ, ਨਸ਼ਾ ਮੁਕਤੀ ਯਾਤਰਾ ਦਾ ਸ਼ੁਰੂਆਤ ਕੀਤੀ ਗਈ। ਔਰ ਮੈਂ ਧੰਨਵਾਦ ਕਰਦਾ ਹਾਂ ਕਿ ਡਾਕਟਰ ਰਵਜੋਤ ਜੀ, ਜਿਨ੍ਹਾਂ ਨੇ ਉਚੇਚੇ ਤੌਰ ਤੇ ਅੱਜ ਇੱਥੇ ਮੌਜੂਦ ਰਹੇ, ਕੈਬਨਿਟ ਮਿਨਿਸਟਰ ਪੰਜਾਬ, ਔਰ ਜਸਵੀਰ ਸਿੰਘ ਰਾਜਾ ਗਿੱਲ ਜੀ ਦੀ ਰਹਿਨਮਾਈ ਹੇਠ ਇਹ ਜਿਹੜੀ ਨਸ਼ਾ ਮੁਕਤੀ ਯਾਤਰਾ ਜਿਹੜੀ ਇਸ ਹਲਕੇ ਤੋਂ ਸ਼ੁਰੂ ਕੀਤੀ ਗਈ। ਔਲਖ ਜੀ ਮੇਰੇ ਨਾਲ ਮੌਜੂਦ ਨੇ। ਸੋ ਇਸ ਦਾ ਮੇਨ ਸੰਕਲਪ ਜਿਹੜਾ ਹੁਣ ਤੁਸੀਂ ਦੇਖਣਾ ਕਿ ਅਸੀਂ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਅਸੀਂ ਇਸ ਯੁੱਧ ਨੂੰ ਅਸੀਂ ਲੋਕ ਲਹਿਰ ਬਣਾਉਣਾ ਚਾਹੁੰਦੇ ਹਾਂ, ਇਸ ਲੜਾਈ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਹਾਂ। ਹੁਣ ਸਾਡੇ ਪੰਦਰਾਂ ਹਜ਼ਾਰ ਪਿੰਡ, ਸਾਡੇ ਵਾਰਡ, ਉਹਨਾਂ ਦੇ ਵਿੱਚ ਇਹ ਲੜਾਈ ਜਿਹੜੀ ਹੈ ਅਸੀਂ ਹੁਣੇ ਲੜੀ ਜਾਏਗੀ ਔਰ ਲੋਕ ਜਿਹੜੇ ਆ ਇਸ ਯੁੱਧ ਦੇ ਨਾਲ ਜੁੜੇ ਨੇ ਔਰ ਲੋਕ ਬਤੌਰ ਪਹਿਰੇਦਾਰ ਬਣ ਕੇ ਇਸ ਯੁੱਧ ਦੇ ਵਿੱਚ ਕੰਮ ਕਰਨਾ ਉਹਨਾਂ ਨੇ ਕੱਲ੍ਹ ਤੋਂ ਸ਼ੁਰੂ ਕਰਤਾ। ਔਰ ਮੈਨੂੰ ਇਹ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਇਸ ਯੁੱਧ ਦੇ ਤਹਿਤ, ਇਸ ਨਸ਼ਾ ਮੁਕਤੀ ਯਾਤਰਾ ਦੇ ਤਹਿਤ ਰੋਜ਼ ਤਿੰਨ ਸੌ ਇਕਵੰਜਾ ਜਿਹੜੀਆਂ ਮੀਟਿੰਗਸ ਜਿਹੜੀਆਂ ਉਹ ਪਿੰਡ ਪੱਧਰ ਤੇ, ਵਾਰਡ ਪੱਧਰ ਤੇ ਹੋਣਗੀਆਂ। ਔਰ ਇਸ ਤੋਂ ਇਲਾਵਾ ਹੋਰ ਵੀ ਜਿੰਨਾ ਵੀ ਪੰਜਾਬ ਸਰਕਾਰ ਵੱਲੋਂ ਵੱਧ ਤੋਂ ਵੱਧ ਉਪਰਾਲੇ, ਖਾਸ ਤੌਰ ਤੇ ਰਵਜੋਤ ਜੀ ਵੱਲੋਂ ਦੱਸਿਆ ਗਿਆ ਕਿ ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਆ, ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ, ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਨਸ਼ਾ ਮੁਕਤੀ ਕਰਾਈ ਜਾਏਗੀ ਔਰ ਜੋ ਨਸ਼ਾ ਪਿੰਡਾਂ ਦੇ ਵਿੱਚ ਵੇਚਦੇ ਆ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਨਸ਼ਾ ਤਸਕਰਾਂ ਨੂੰ ਚਾਹੇ ਕੋਈ ਵੀ ਹੋਵੇ, ਕਿਸੇ ਦਾ ਰਿਸ਼ਤੇਦਾਰ ਹੋਵੇ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਸੋ ਸਰਕਾਰ ਦਾ ਵਨ ਪੁਆਇੰਟ ਏਜੰਡਾ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਔਰ ਨਸ਼ਾ ਮੁਕਤ ਕਰਨ ਦੇ ਲਈ ਅੱਜ ਲੋਕਾਂ ਦੇ ਸਹਿਯੋਗ ਦੀ ਮੰਗ ਕੀਤੀ ਗਈ ਹੈ ਔਰ ਲੋਕਾਂ ਦਾ ਸਹਿਯੋਗ ਜਿਹੜਾ ਬਹੁਤ ਭਰਵਾਂ ਜਿਹੜਾ ਹੰਗਾਰਾ ਮਿਲ ਵੀ ਰਿਹਾ। ਸੋ ਮੈਂ ਖਾਸ ਤੌਰ ਤੇ ਸਾਡੇ ਸਾਰੇ ਪੰਜਾਬੀ ਵੀਰਾਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਕਿ ਅਸੀਂ ਉਹਨਾਂ ਗੁਰੂਆਂ ਦੀ ਸੰਤਾਨ ਹੈ, ਇਹ ਪੰਜਾਬ ਉਹਨਾਂ ਗੁਰੂਆਂ ਦੀ ਸੰਤਾਨ ਹੈ ਜਿਨ੍ਹਾਂ ਗੁਰੂਆਂ ਦਾ ਨੀਲਾ ਘੋੜਾ ਤੰਬਾਕੂ ਦੇ ਖੇਤ ਤੱਕ ਵੜਨ ਤੋਂ ਜਿਸ ਨੇ ਮਨਾ ਕਰਤਾ ਸੀ, ਅਸੀਂ ਉਹਨਾਂ ਦੀ ਸੰਤਾਨ ਹੈ। ਸੋ ਆਓ ਇਸ ਯੁੱਧ ਨਸ਼ਿਆਂ ਵਿਰੁੱਧ ਦਾ ਵੱਧ ਤੋਂ ਵੱਧ ਫਾਇਦਾ ਉਠਾਈਏ ਔਰ ਪੰਜਾਬ ਨੂੰ ਨਸ਼ਾ ਮੁਕਤ ਕਰੀਏ। ਸੋ ਅੱਜ ਉਹ ਦਿਨ ਮੈਨੂੰ ਦੂਰ ਨਹੀਂ ਲੱਗਦਾ ਜਦੋਂ ਪੰਜਾਬ ਜਿਹੜਾ ਨਸ਼ਾ ਮੁਕਤ ਹੋਏਗਾ। ਬਹੁਤ ਧੰਨਵਾਦ, ਜੈ ਹਿੰਦ।